ਦੋਸਤੋ, ਕਿਸ ਨੇ ਬਣਾਇਆ ਸੀ ਗਰਮੀਆਂ ਨੂੰ ਰਾਹਤ ਦੇਣ ਵਾਲਾ ਪੱਖਾ? ਸਾਡੇ ਘਰਾਂ ਤੱਕ ਕਿੰਜ ਪਹੁੰਚਿਆ ਇਹ? ਆਓ ਜਾਣਦੇ ਹਾਂ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਗਰਮੀਆਂ ਦੀ ਆਮਦ ਦੇ ਨਾਲ ਹੀ ਹਰ ਘਰ ਵਿੱਚ ਪੱਖੇ ਲੱਗਣੇ ਸ਼ੁਰੂ ਹੋ ਜਾਂਦੇ ਹਨ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਗਰਮੀ ਤੋਂ ਰਾਹਤ ਦੇਣ ਵਾਲਾ ਇਹ ਪੱਖਾ ਕਿਸ ਨੇ ਬਣਾਇਆ ਸੀ ਅਤੇ ਇਹ ਭਾਰਤ ਕਿਵੇਂ ਆਇਆ?
ਨਹੀਂ।
ਅੱਜ ਅਸੀਂ ਤੁਹਾਨੂੰ ਇਸ ਦੇ ਪਿੱਛੇ ਦਾ ਇਤਿਹਾਸ ਦੱਸਾਂਗੇ। ਤੁਸੀਂ ਵੱਖ-ਵੱਖ ਅਜਾਇਬ ਘਰਾਂ ਅਤੇ ਫਿਲਮਾਂ ਵਿੱਚ ਦੇਖਿਆ ਹੋਵੇਗਾ ਕਿ ਗਰਮੀਆਂ ਤੋਂ ਰਾਹਤ ਦਿਵਾਉਣ ਲਈ ਕਈ ਤਰ੍ਹਾਂ ਦੇ ਪੱਖੇ ਵਰਤੇ ਜਾਂਦੇ ਹਨ, ਜਿਵੇਂ ਹੱਥ ਵਾਲਾ ਪੱਖਾ ਚਲਾ ਕੇ ਹਵਾ ਲੈਣੀ। ਕੁਝ ਥਾਵਾਂ 'ਤੇ ਇੱਕ ਮੋਟੀ ਚਾਦਰ ਨੂੰ ਰੱਸੀ ਨਾਲ ਬੰਨ੍ਹ ਕੇ ਛੱਤ ਨਾਲ ਜੋੜਿਆ ਜਾਂਦਾ ਸੀ, ਜਿਸ ਨਾਲ ਬਹੁਤ ਹੀ ਸੋਹਣੀ ਹਵਾ ਲੱਗਦੀ ਸੀ। ਕੁਝ ਲੋਕ ਕਮਰਿਆਂ ਵਿੱਚ ਪਾਣੀ ਛਿੜਕ ਕੇ ਤਾਪਮਾਨ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰਦੇ ਸਨ। ਹਾਲਾਂਕਿ ਇਹ ਸਾਰੇ ਤਰੀਕਿਆਂ 'ਚ ਮਿਹਨਤ ਲੱਗਦੀ ਸੀ। ਦੋਸਤੋ, ਦੁਨੀਆ ਦਾ ਪਹਿਲਾ ਇਲੈਕਟ੍ਰੀਕਲ ਪੱਖਾ 1886 ਵਿੱਚ ਅਮਰੀਕੀ ਇੰਜੀਨੀਅਰਿੰਗ ਨੇ ਅਤੇ ਖੋਜੀ ਸ਼ੂਲਰ ਸਕਾਟ ਵੀਲਜ਼ ਦੁਆਰਾ ਬਣਾਇਆ ਗਿਆ ਸੀ। 1982 ਵਿੱਚ ਵੀਲਰ ਨੂੰ ਬਿਜਲੀ ਦੀ ਸਮਰੱਥਾ ਦਾ ਅਹਿਸਾਸ ਹੋਇਆ। ਉਹਨਾਂ ਦੁਆਰਾ ਵਿਕਸਿਤ ਕੀਤੇ ਗਏ ਪਹਿਲੇ ਇਲੈਕਟ੍ਰਿਕ ਪੱਖੇ ਵਿੱਚ ਸਿਰਫ ਦੋ ਬਲੇਡ ਸਨ ਅਤੇ ਇੱਕ ਬਹੁਤ ਹੀ ਖਤਰਨਾਕ ਓਪਨ ਮੋਟਰ ਦੀ ਵਰਤੋਂ ਕੀਤੀ ਗਈ ਸੀ। ਇਹ ਪੱਖਾ ਸਿਰਫ DC current 'ਤੇ ਹੀ ਚੱਲਦਾ ਸੀ। ਇਹ ਪਿੱਤਲ ਦਾ ਬਣਿਆ ਹੋਇਆ ਸੀ। ਇਹ ਉਦੋਂ ਬੱਜ ਫੈਨ ਵਜੋਂ ਜਾਣਿਆ ਜਾਂਦਾ ਸੀ। ਸਕਾਟ ਵੀਲਰ ਦਾ ਇਹ ਫੈਨ ਕਾਫੀ ਤੇਜ਼ੀ ਨਾਲ ਮਸ਼ਹੂਰ ਹੋ ਗਿਆ ਸੀ। ਜਲਦੀ ਹੀ ਅਮਰੀਕੀ electric motor company Crocker and Curtis ਨੇ ਇਸ ਨੂੰ ਵੇਚਣਾ ਸ਼ੁਰੂ ਕਰ ਦਿੱਤਾ। ਇਸ ਤਕਨੀਕ ਦੇ ਆਧਾਰ 'ਤੇ ਛੱਤ ਵਾਲੇ ਪੱਖੇ ਅਤੇ ਹੋਰ ਕਈ ਤਰ੍ਹਾਂ ਦੇ ਪੱਖੇ ਬਣਾਏ ਗਏ। ਕਾਫੀ ਹੱਦ ਤੱਕ ਇਸ ਪੱਖੇ ਦੇ ਆਧਾਰ 'ਤੇ ਏਅਰ ਕੰਡੀਸ਼ਨਰ ਦੀ ਵੀ ਕਾਢ ਕੱਢੀ ਗਈ। ਤੁਹਾਨੂੰ ਦੱਸ ਦਈਏ ਕਿ 1890 ਦੇ ਦਹਾਕੇ ਵਿੱਚ DC power supply ਦੀ ਬਜਾਏ AC power supply ਘਰਾਂ ਵਿੱਚ ਪਹੁੰਚਣੀ ਸ਼ੁਰੂ ਹੋ ਗਈ ਸੀ। ਫਿਰ ਇਹ ਬਿਜਲੀ ਦੇ ਪੱਖੇ ਹੋਰ ਆਮ ਹੋ ਗਏ। ਦੋਸਤੋ, ਗੱਲ ਕਰਦੇ ਹਾਂ ਭਾਰਤ ਵਿੱਚ ਪਹਿਲੀ ਵਾਰ ਇਲੈਕਟ੍ਰਿਕ ਪੱਖਾ ਕਦੋਂ ਆਇਆ। ਦੋਸਤੋ, ਸੰਨ 1906 ਵਿੱਚ ਭਾਰਤ ਵਿੱਚ ਪਹਿਲਾ ਇਲੈਕਟ੍ਰਿਕ ਪੱਖਾ ਪੇਸ਼ ਕੀਤਾ ਗਿਆ ਸੀ। ਕੰਪਨੀ ਨੇ 1930 ਦੇ ਦਹਾਕੇ ਦੇ ਸ਼ੁਰੂ ਵਿੱਚ ਭਾਰਤੀ ਬਾਜ਼ਾਰ ਵਿੱਚ ਛੱਤ ਵਾਲੇ ਪੱਖੇ ਪੇਸ਼ ਕੀਤੇ ਸਨ, ਜੋ ਉਸ ਸਮੇਂ ਬਹੁਤ ਹੀ ਮਹਿੰਗੇ ਸੀ। ਹਰ ਕਿਸੇ ਕੋਲ ਉਸ ਪੱਖੇ ਨੂੰ ਖਰੀਦਣ ਦੀ ਸਮਰੱਥਾ ਨਹੀਂ ਸੀ।
ਖਤਮ। Bye bye, tata, good bye, ਗਿਆ।